ਪੁੱਛੇ ਬ੍ਰਹਮਚਾਰੀ ਬੜੇ ਹੀ ਪਿਆਰ ਨਾਲ, ਦਿਲ ਵਾਲੀ ਗੱਲ ਖੋਲ ਬੈਠਾ ਯਾਰ ਨਾ, ਦਿਲ ਵਾਲੀ ਗੱਲ ਖੋਲ ਬੈਠਾ ਯਾਰ ਨਾ।
ਇੱਕ ਗੱਲ ਤੁਹਾਨੂੰ ਪੁੱਛਣੀ ਹੈ ਖਾਸ ਜੀ, ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ?
ਪੁੱਛੇ ਬ੍ਰਹਮਚਾਰੀ ਬੜੇ ਹੀ ਪਿਆਰ ਨਾਲ, ਦਿਲ ਵਾਲੀ ਗੱਲ ਖੋਲ ਬੈਠਾ ਯਾਰ ਨਾ, ਦਿਲ ਵਾਲੀ ਗੱਲ ਖੋਲ ਬੈਠਾ ਯਾਰ ਨਾ।
ਇੱਕ ਗੱਲ ਤੁਹਾਨੂੰ ਪੁੱਛਣੀ ਹੈ ਖਾਸ ਜੀ, ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ? ਕਿਹੜਾ ਤੇਰਾ ਗੁਰੂ ਹੈ
ਅਮਰਦਾਸ ਜੀ?
ਗੁਰੂ ਦੇ ਬਗੈਰ ਕਦੇ ਹੋਵੇ ਗਤ ਨਾ, ਸ਼ਾਹ ਤੋਂ ਬਗੈਰ ਕੱਜੀ ਜਾਵੇ ਪੱਤ ਨਾ, ਸ਼ਾਹ ਤੋਂ ਬਗੈਰ ਕੱਜੀ ਜਾਵੇ ਪੱਤ ਨਾ।
ਸੱਚੇ ਗੁਰੂ ਬਿਨਾ ਕੰਮ ਕਿੱਥੇ ਰਾਸ ਜੀ, ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ? ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ?
ਗੁਰੂ ਹੀ ਮਟਾਉਂਦਾ ਦਿਲ ਵਾਲੇ ਭਰਮ, ਗੁਰੂ ਬਿਨਾ ਜਾਗਦੇ ਨਾ ਸੁੱਤੇ ਕਰਮ, ਗੁਰੂ ਬਿਨਾ ਜਾਗਦੇ ਨਾ ਸੁੱਤੇ ਕਰਮ।
ਚੰਗੇ ਗੁਰੂ ਉੱਤੇ ਹੁੰਦੀ ਚੰਗੀ ਆਸ ਜੀ, ਚੰਗੇ ਗੁਰੂ ਉੱਤੇ ਹੁੰਦੀ ਚੰਗੀ ਆਸ ਜੀ, ਚੰਗੇ ਗੁਰੂ ਉੱਤੇ ਹੁੰਦੀ ਚੰਗੀ ਆਸ ਜੀ। ਕਿਹੜਾ ਤੇਰਾ ਗੁਰੂ
ਹੈ ਅਮਰਦਾਸ ਜੀ? ਕਿਹੜਾ ਤੇਰਾ ਗੁਰੂ ਹੈ
ਅਮਰਦਾਸ ਜੀ?
ਇਸ ਕੋਲੋਂ ਸਿੱਖੀਐ ਜੀਵਨ ਯੁਗਤੀ, ਜੁਗਤੀ ਬਗੈਰ ਨਾਹੀ ਮਿਲੇ ਮੁਕਤੀ, ਜੁਗਤੀ ਬਗੈਰ ਨਾਹੀ ਮਿਲੇ ਮੁਕਤੀ।
ਗੁਰੂ ਬਿਨਾ ਦੁੱਖਾਂ ਦਾ ਨਾ ਹੋਵੇ ਨਾਸ ਜੀ, ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ? ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ?
ਭਾਵੇਂ ਕੀਤੇ ਗੰਗਾ ਕਿੰਨੇ ਇਸ਼ਨਾਨ ਹੈ, ਧਨ ਦੌਲਤਾਂ ਦਾ ਕੀਤਾ ਪੁੰਨ ਦਾਨ ਹੈ, ਧਨ ਦੌਲਤਾਂ ਦਾ ਕੀਤਾ ਪੁੰਨ ਦਾਨ ਹੈ।
ਓ ਕਿਸੇ ਗੱਲ ਦਾ ਨਾ,
ਕਿਸੇ ਗੱਲ ਦਾ ਨਾ ਘਾਟਾ ਤੁਹਾਡੇ ਪਾਸ ਜੀ, ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ? ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ?
ਗੁਰੂ ਬਿਨਾ ਜਾਂਦਾ ਲੰਘਿਆ ਨਾ ਪਾਰ ਹੈ, ਸੱਚੇ ਗੁਰੂ ਬਿਨਾ ਜ਼ਿੰਦਗੀ ਖੁਆਰ ਹੈ, ਸੱਚੇ ਗੁਰੂ ਬਿਨਾ ਜ਼ਿੰਦਗੀ ਖੁਆਰ ਹੈ।
ਜਿਵੇਂ ਜੌਹਰੀ ਦਿੰਦਾ ਹੀਰੇ ਨੂੰ ਤਰਾਸ਼ ਜੀ, ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ? ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ?
ਚੁੱਪ ਕਾਤੋਂ ਕੀਤੇ ਤੁਸੀਂ ਕਿਉਂ ਨਾ ਬੋਲਦੇ, ਦਿਲ ਵਾਲੀ ਕੁੰਡੀ ਤਾਈਂ, ਦਿਲ ਵਾਲੀ ਕੁੰਡੀ ਤਾਈਂ ਕਿਉਂ ਨਾ ਖੋਲ੍ਹਦੇ? ਆ ਦਿਲ ਵਾਲੀ ਕੁੰਡੀ ਤਾਈਂ ਕਿਉਂ ਨਾ ਖੋਲ੍ਹਦੇ?
ਓ ਬੰਦ ਕਾਹਤੋਂ ਕੀਤੀ ਓ, ਬੰਦ ਕਾਹਤੋਂ ਕੀਤੇ ਬਚਨ ਬਿਲਾਸ ਜੀ?
ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ? ਕਿਹੜਾ ਤੇਰਾ ਗੁਰੂ ਹੈ
ਅਮਰਦਾਸ ਜੀ?
ਠੀਕ ਜਾਣੋ ਕਿਹਾ ਦਲਬੀਰ ਗਿੱਲ ਦਾ, ਚੰਗੇ ਭਾਗਾਂ ਨਾਲ ਚੰਗਾ ਗੁਰੂ ਮਿਲਦਾ, ਸ਼ੁਭ ਗੁਣਾਂ ਨਾਲ ਚੰਗਾ ਗੁਰੂ ਮਿਲਦਾ।
ਜਿਹਨੇ ਰਾਹੇ ਪਾਤਾ ਗੁਰੂ ਦੇ ਸ਼ਾਬਾਸ਼ ਜੀ। ਕਿਹੜਾ ਤੇਰਾ ਗੁਰੂ ਹੈ ਅਮਰਦਾਸ ਜੀ?
ਕਿਹੜਾ ਤੇਰਾ ਗੁਰੂ ਅਮਰਦਾਸ ਜੀ?
ਹੈ